ਲੋਕਤੰਤਰ ਦੀ ਮਜ਼ਬੂਤੀ ਵਿੱਚ ਔਰਤਾਂ ਦੀ ਅਹਿਮ ਭੂਮਿਕਾ ਹੈ। ਆਗਾਮੀ ਲੋਕ ਸਭਾ ਚੋਣਾਂ ਦੌਰਾਨ ਵੱਧ ਚੜ੍ਹ ਕੇ ਵੋਟਾਂ ਪਾਉਣ। ਇਹ ਅਪੀਲ ਡਿਪਟੀ ਕਮਿਸ਼ਨਰ ਸ਼੍ਰੀਮਤੀ ਪਰਨੀਤ ਸ਼ੇਰਗਿੱਲ ਨੇ ਆਈਟੀਆਈ ਬੱਸੀ ਪਠਾਣਾ ਦੇ ਮੈਦਾਨ ਵਿੱਚ ਕੌਮਾਂਤਰੀ ਮਹਿਲਾ ਦਿਵਸ ਸੰਬੰਧੀ ਅਤੇ ਸਵੀਪ ਗਤੀਵਿਧੀਆਂ ਬਾਬਤ ਕਰਵਾਏ ਜ਼ਿਲ੍ਹਾ ਪੱਧਰੀ ਸਮਾਗਮ ਦੌਰਾਨ ਬਤੌਰ ਮੁੱਖ ਮਹਿਮਾਨ ਵਜੋਂ ਸੰਬੋਧਨ ਕਰਦਿਆਂ ਕੀਤੀ। ਡਿਪਟੀ ਕਮਿਸ਼ਨਰ ਨੇ ਕਿਹਾ ਕਿ ਜੇਕਰ ਘਰ ਦੀ ਔਰਤ ਵੋਟ ਪਾਉਣ ਜਾਏਗੀ ਤਾਂ ਘਰ ਦੇ ਬਾਕੀ ਵੋਟਰ ਵੀ ਵੋਟ ਪਾਉਣ ਨੂੰ ਤਰਜੀਹ ਜ਼ਰੂਰ ਦੇਣਗੇ। ਉਹਨਾਂ ਕਿਹਾ ਕਿ ਅੱਜ ਦਾ ਇਹ ਸਮਾਗਮ ਬੱਸੀ ਪਠਾਣਾ ਵਿਖੇ ਇਸ ਲਈ ਰੱਖਿਆ ਗਿਆ ਹੈ ਕਿਉਂਕਿ ਪਿਛਲੀਆਂ ਚੋਣਾਂ ਦੇ ਦੌਰਾਨ ਜ਼ਿਲ੍ਹੇ ਵਿਚਲੇ ਬਾਕੀ ਹਲਕਿਆਂ ਦੇ ਮੁਕਾਬਲੇ ਹਲਕਾ ਬੱਸੀ ਪਠਾਣਾ ਵਿਖੇ VOTING ਫੀਸਦੀ ਘੱਟ ਸੀ। ਉਹਨਾਂ ਨੇ ਕਿਹਾ ਕਿ ਲੋਕਤੰਤਰ ਦੀ ਮਜ਼ਬੂਤੀ ਲਈ ਵੱਧ ਤੋਂ ਵੱਧ ਵੋਟਰਾਂ ਵੱਲੋਂ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕੀਤੀ ਜਾਣੀ ਲਾਜ਼ਮੀ ਹੈ। ਇਸ ਸਮਾਗਮ ਦੌਰਾਨ ਵੱਖ-ਵੱਖ ਖੇਤਰਾਂ ਵਿੱਚ ਨਾਮਣਾ ਖੱਟਣ ਵਾਲੀਆਂ ਔਰਤਾਂ ਤੇ ਲੜਕੀਆਂ ਦਾ ਸਨਮਾਨ ਕੀਤਾ ਗਿਆ, ਜਿਨ੍ਹਾਂ ਵਿੱਚ ਪੁਲਿਸ, ਖੇਡਾਂ, ਸਮਾਜਿਕ ਸੁਰੱਖਿਆ ਸਮੇਤ ਵੱਖੋ-ਵੱਖ ਵਿਭਾਗਾਂ ਦੇ ਖੇਤਰਾਂ ਨਾਲ ਸੰਬੰਧਿਤ ਲੜਕੀਆਂ ਤੇ ਔਰਤਾਂ ਸ਼ਾਮਲ ਸਨ। ਨਵਜੰਮੀਆਂ ਬੱਚੀਆਂ ਤੇ ਉਹਨਾਂ ਦੀਆਂ ਮਾਵਾਂ ਦਾ ਸਨਮਾਨ। ਇਸ ਜ਼ਿਲ੍ਹਾ ਪੱਧਰੀ ਪ੍ਰੋਗਰਾਮ ਦੌਰਾਨ ਮਕਬੂਲ ਗਿੱਧਾ ਗਰੁੱਪ ਨੂਰ ਜੋਰਾ ਟੀਮ ਵੱਲੋਂ ਗਿੱਧੇ ਦੀਆਂ ਬੋਲੀਆਂ ਨਾਲ ਜਿੱਥੇ ਸੱਭਿਆਚਾਰਕ ਰੰਗ ਬੰਨ੍ਹਿਆ, ਉੱਥੇ ਵੋਟ ਦੀ ਵਰਤੋਂ ਤੇ ਔਰਤਾਂ ਨੂੰ ਉਹਨਾਂ ਦੇ ਹੱਕ ਬਾਰੇ ਵੀ ਜਾਗਰੂਕ ਕੀਤਾ ਗਿਆ। ਇਸ ਦੇ ਨਾਲ ਹੀ ਬਾਬਾ ਫਤਿਹ ਸਿੰਘ ਅਖਾੜਾ ਫਤਿਹਗੜ੍ਹ ਸਾਹਿਬ ਦੀਆਂ ਲੜਕੀਆਂ ਵੱਲੋਂ ਗੱਤਕਾ ਖੇਡਿਆ ਗਿਆ ਤੇ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਦੇ ਦਫ਼ਤਰ ਦੀ ਟੀਮ ਔਰਤਾਂ ਦੀ ਮਜ਼ਬੂਤੀ ਸੰਬੰਧੀ ਨਾਟਕ ਵੀ ਖੇਡਿਆ ਗਿਆ।
ਅੱਜ ਵਿਮਨਸ ਡੇ ਤੇ ਅਸੀਂ ਦੋਨੋਂ ਹੀ ਮੈਸੇਜ ਦੇਣ ਲਈ ਇੱਥੇ ਇਕੱਠੇ ਹੋਏ ਹਾਂ। ਹੈਪੀ ਵਿਮਨਸ ਡੇ ਦਾ ਵੀ ਸਾਰਿਆਂ ਨੂੰ ਸੈਲੀਬ੍ਰੇਸ਼ਨ ਲਈ ਇੱਥੇ ਇਕੱਠੇ ਹੋਏ ਆਂਗਨਵਾੜੀ ਵਰਕਰਸ, ਤੇ ਨਾਲ ਹੀ ਅਸੀਂ ਸਵੀਪ ਐਕਟੀਵਿਟੀ ਆਪਣੀ ਕੀਤੀ ਹੈ, ਜਿਹਦੇ 'ਚ ਕਿ ਆਉਣ ਵਾਲੀ ਲੋਕ ਸਭਾ ਚੋਣਾਂ ਬਾਰੇ ਲੋਕਾਂ ਨੂੰ ਦੱਸਿਆ ਗਿਆ ਹੈ ਕਿ ਆਪਣੀ ਵੋਟ ਉਹ ਜ਼ਰੂਰ ਪਾਉਣ, ਤਾਂ ਕਿ ਇਸ ਵਾਰੀ ਜੋ ਸਾਨੂੰ ਇੱਕ ਟੀਚਾ ਮਿਲਿਆ ਹੈਗਾ ਇਲੈਕਸ਼ਨ ਕਮਿਸ਼ਨ ਤੋਂ ਕਿ ਅਬ ਕੀ ਬਾਰ 70 ਪਾਰ, ਉਹ ਅਸੀਂ ਉਹਨੂੰ ਅਚੀਵ ਕਰ ਸਕੀਏ।
ਠੀਕ ਹੈ ਜੀ। ਮੈਮ, 2023 ਦੇ ਡਿਜੀਟਲ ਦੌਰ ਚੱਲਦਾ ਪਿਆ, ਕਿਤੇ ਨਾ ਕਿਤੇ ਹਾਲੇ ਵੀ ਭਰੂਣ ਹੱਤਿਆ ਦੀਆਂ ਜਿਹੜੀਆਂ ਉਹ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ, ਤੇ ਇਸ ਵੂਮਨ ਡੇ ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਭਰੂਣ ਹੱਤਿਆ ਤੇ ਤਾਂ ਜੀ ਹੁਣ ਬਿਲਕੁਲ ਹੀ ਪਾਬੰਦੀ ਹੈਗੀ ਹੈ ਕਿ ਕੋਈ ਵੀ ਟੈਸਟ ਨਹੀਂ ਹੋ ਸਕਦਾ। ਸੋ ਸਾਡੀ ਸਾਰਿਆਂ ਨੂੰ ਅਪੀਲ ਹੈ ਕਿ ਜਿੱਥੇ ਕਿਤੇ ਕਿਸੇ ਨੂੰ ਪਤਾ ਚੱਲਦਾ ਹੈ ਕਿ ਕਿਸੇ ਐਕਟ ਦੀ ਉਲੰਘਣਾ ਹੋ ਰਹੀ ਹੈ, PNDT act ਦੀ, ਤੇ ਉਹ ਸਾਨੂੰ ਜ਼ਰੂਰ ਦੱਸਣ ਤਾਂ ਕਿ ਅਸੀਂ ਕਾਰਵਾਈ ਕਰ ਸਕੀਏ। ਤੇ ਇਸ ਦੇ ਨਾਲ ਹੀ ਜੋ ਸਾਡਾ ਪਿਛਲੇ ਸਾਲ ਮਦਰ ਮੋਰਟੈਲਿਟੀ ਰੇਸ਼ੋ ਸੀਗੀ ਆਫ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ, ਉਹਦੇ 'ਚ ਕਾਫੀ ਇੰਪਰੂਵਮੈਂਟ ਹੋਈ ਸੀ, ਪਰ ਇਸ ਸਾਲ ਫੇਰ ਅਸੀਂ ਦੇਖਿਆ ਹੈ ਕਿ ਜੋ ਲੇਡੀਜ਼ ਹੈਗੀਆਂ ਨੇ, ਐਕਸਪੈਕਟਿੰਗ ਮਦਰਸ ਨੇ, ਉਹ ਹਸਪਤਾਲ ਤੱਕ ਨਹੀਂ ਜਾਂਦੀਆਂ। ਉਹ ਦਾਈ ਦੇ ਕੋਲ ਜਾਣਾ, ਕੁਝ ਲੇਡੀਜ਼ ਹੈਗੀਆਂ ਨੇ ਜਿਹੜੀਆਂ ਉੱਥੇ ਜਾਂਦੀਆਂ ਨੇ, ਜਿਨ੍ਹਾਂ ਕਰਕੇ ਮਦਰ ਮੋਰਟੈਲਿਟੀ ਦੇ ਜੋ ਸਾਡੇ ਨੰਬਰਸ ਨੇ ਉਹ ਜ਼ਿਲ੍ਹੇ ਦੇ ਇਸ ਵਾਰੀ ਵਧੇ ਨੇ। ਸੋ ਸਾਡੀ ਸਾਰਿਆਂ ਨੂੰ ਅਪੀਲ ਹੈਗੀ ਹੈ ਕਿ ਸਾਡੇ ਸਰਕਾਰੀ ਹਸਪਤਾਲਾਂ 'ਚ, ਪ੍ਰਾਈਵੇਟ ਹਸਪਤਾਲਾਂ 'ਚ ਜ਼ਰੂਰ ਉਹ ਆਪਣਾ ਪ੍ਰੀਨੇਟਲ ਚੈੱਕਅਪ ਵੀ ਕਰਾਉਣ। ਜੋ ਸਰਕਾਰ ਵੱਲੋਂ ਇਮਿਊਨਾਈਜੇਸ਼ਨ ਹੁੰਦੀ ਹੈ, ਵੈਕਸੀਨੇਸ਼ਨ ਹੁੰਦੀ ਹੈ ਤੇ ਬਾਕੀ ਜੋ ਉਹਨਾਂ ਨੂੰ ਸਪਲੀਮੈਂਟਸ ਦਿੱਤੇ ਜਾਂਦੇ ਨੇ, ਉਹ ਆਪਣਾ ਟਾਈਮ ਟਾਈਮ ਤੇ ਲੈਣ, ਤਾਂ ਕਿ ਅਸੀਂ ਇਹ ਵੀ ਆਪਣਾ ਬਚਾਅ ਕਰ ਸਕੀਏ। ਕਿਸੇ ਵੀ ਔਰਤ ਦੀ ਜਨਮ ਦਿੰਦੇ ਹੋਏ ਮੌਤ ਨਹੀਂ ਹੋਣੀ ਚਾਹੀਦੀ।
ਸਰ, ਮੈਮ, ਅੱਜ ਇੱਥੇ ਵੂਮਨ ਡੇ ਸੀ, ਹੋਰ ਕਿਹੜੀ ਕਿਹੜੀ ਐਕਟੀਵਿਟੀ ਕੀਤੀ ਗਈ?
ਅੱਜ ਵਿਮਨਸ ਡੇ ਤੇ ਅਸੀਂ ਸਾਰੇ ਜਿਹੜੇ ਸਾਡੇ ਵੂਮਨ ਅਚੀਵਰਸ ਨੇ, ਪੁਲਿਸ 'ਚ ਨੇ, ਸਕੂਲ ਦੇ ਪ੍ਰਿੰਸੀਪਲਸ ਨੇ, ਇਲੈਕਟਿਡ ਰਿਪਰੈਜ਼ੈਂਟੇਟਿਵਸ ਨੇ, ਉਹਨਾਂ ਨੂੰ ਆਨਰ ਕੀਤਾ ਹੈ ਤੇ ਨਾਲ ਹੀ ਜਿਹੜੇ ਨਵ ਜੰਮੇ ਬੱਚੇ ਨੇ, ਉਹਨਾਂ ਨੂੰ ਵੀ ਕਿਟਸ ਦਿੱਤੀਆਂ ਹੈਗੀਆਂ ਨੇ। ਤੇ ਨਾਲ ਅਸੀਂ ਇਲੈਕਸ਼ਨ ਕਮਿਸ਼ਨ ਵੱਲੋਂ ਜੋ ਸਵੀਪ ਐਕਟੀਵਿਟੀ ਕਰਾਈ ਜਾਂਦੀ ਹੈ, ਉਹਦੇ 'ਚ ਨੂਰ ਜ਼ੋਰਾ ਗਰੁੱਪ ਵੱਲੋਂ ਤੇ ਇੱਕ ਸਕਿਟ ਆਂਗਨਵਾੜੀ ਵਰਕਰਸ ਤੇ ਡੀਸੀਪੀਓ ਆਫਿਸ ਵੱਲੋਂ ਆਰਗੇਨਾਈਜ਼ ਕੀਤੀ ਗਈ ਹੈ, ਜਿਹਦੇ 'ਚ ਅਸੀਂ ਵੋਟ ਪਾਉਣ ਦੀ ਇੰਪੋਰਟੈਂਸ ਬਾਰੇ ਲੋਕਾਂ ਨੂੰ ਦੱਸਿਆ ਹੈ ਤੇ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਉਹ ਵੱਧ ਚੜ੍ਹ ਕੇ ਵੋਟਾਂ ਪਾਉਣ।
ਮੈਮ, ਪਿਛਲੀ ਵਾਰੀ ਦੇਖਿਆ ਗਿਆ ਸੀਗਾ ਵੀ ਬੱਸੀ ਪਠਾਣਾ ਤੋਂ ਵੋਟਾਂ ਘੱਟ ਪਈਆਂ ਸੀਗੀਆਂ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਪਿਛਲੀ ਵਾਰੀ ਬਸੀ ਪਠਾਣਾ 'ਚ ਜੋ ਸਾਡਾ ਸਟੇਟ ਦਾ ਐਵਰੇਜ ਸੀਗਾ, ਉਸ ਤੋਂ ਘੱਟ ਵੋਟਾਂ ਪਈਆਂ ਸੀਗੀਆਂ। ਸੋ ਇਸ ਲਈ ਹੀ ਅਸੀਂ ਇਹ ਜੋ ਫੰਕਸ਼ਨ ਹੈ, ਉਹ ਬਸੀ ਪਠਾਣਾ ਵਿਖੇ ਆਰਗੇਨਾਈਜ਼ ਕੀਤਾ ਹੈ ਤੇ ਸਭ ਨੂੰ ਸਾਡੀ ਅਪੀਲ ਹੈ ਕਿ ਉਹ ਆਪਣੇ ਘਰ ਤੋਂ ਬਾਹਰ ਆ ਕੇ ਜ਼ਰੂਰ ਆਪਣਾ ਇੱਕ ਜੋ ਉਹਨਾਂ ਦਾ ਹੱਕ ਹੈਗਾ, ਉਹਨੂੰ ਐਕਸਰਸਾਈਜ਼ ਕਰਨ ਤੇ ਆਪਣੀ ਵੋਟ ਜ਼ਰੂਰ ਪਾਉਣ।
ਮੈਡਮ, ਜ਼ਿਲ੍ਹਾ ਪੱਧਰੀ ਤੇ ਨਸ਼ਾ ਰੋਕੂ ਮੁਹਿੰਮ ਚਲਾਈ ਗਈ ਹੈ ਤੇ ਹੁਣ ਇਹ ਦੇਖਣ 'ਚ ਇਹ ਆ ਰਿਹਾ ਹੈ ਕਿ ਔਰਤਾਂ ਵੀ ਜਿਹੜੀਆਂ ਇਹ ਤਸਕਰੀ ਦੇ ਵਿੱਚ ਜਿਹੜੀਆਂ ਸ਼ਾਮਲ ਨੇ, ਜੋ ਕਿ ਭਵਿੱਖ ਵਾਸਤੇ ਚੰਗੀ ਗੱਲ ਨਹੀਂ ਹੈ, ਤੇ ਕੀ ਅਪੀਲ ਕਰਨੀ ਚਾਹੋਗੇ?
ਜੋ ਔਰਤਾਂ ਦੇ ਕੇਸਿਸ ਸਾਡੇ ਸਾਹਮਣੇ ਆਉਂਦੇ ਨੇ, ਸਾਡੇ ਕੋਲ ਇੱਕ ਕੇਸ ਆਇਆ ਸੀਗਾ, ਜਿਹਦੇ 'ਚ ਕਿ ਜਦੋਂ ਸਾਡੇ ਇਨਫੋਰਮੇਸ਼ਨ ਸਾਨੂੰ ਪ੍ਰਾਪਤ ਹੋਈ ਤੇ ਇਮੀਡੀਏਟਲੀ ਮੈਂ ਐਸਐਸਪੀ ਸਾਹਿਬ ਨਾਲ ਗੱਲ ਕੀਤੀ। ਉਹਨਾਂ ਨੇ ਆਪ ਜਾ ਕੇ ਬੱਚੇ ਨਾਲ ਗੱਲਬਾਤ ਕੀਤੀ, ਬੱਚੀ ਨੂੰ ਦੱਸਿਆ ਕਿ ਇਹ ਨਹੀਂ ਕਰਨਾ ਚਾਹੀਦਾ। ਉਹਦਾ ਟਰੀਟਮੈਂਟ ਹੋਇਆ ਤੇ ਉਹਦੇ ਬਾਅਦ ਫਿਰ ਉਹ ਰੀਹੈਬਿਲਿਟੇਟ ਹੋਈ। ਉਹਦਾ ਵਿਆਹ ਵੀ ਕੁਝ ਮਹੀਨਿਆਂ 'ਚ ਰੱਖਿਆ ਹੋਇਆ ਸੀਗਾ, ਜੋ ਕਿ ਹੋ ਗਿਆ। ਸੋ ਸਾਡੀ ਬੱਚਿਆਂ ਨੂੰ ਇਹੀ ਅਪੀਲ ਹੈਗੀ ਹੈ, ਬੱਚੀਆਂ ਨੂੰ, ਕਿ ਉਹ ਇੱਕ ਦੂਜੇ ਨੂੰ ਦੇਖੋ ਦੇਖੀ ਇਸ ਨਸ਼ੇ ਵੱਲ ਨਾ ਜਾਣ, ਬਲਕਿ ਜੇ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ, ਉਹ ਸਾਡੇ ਨਾਲ ਸ਼ੇਅਰ ਕਰਨ, ਤਾਂ ਕਿ ਜੋ ਪੁਲਿਸ ਵੱਲੋਂ ਕਾਰਵਾਈ ਹੁੰਦੀ ਹੈ, ਉਹ ਹੋ ਸਕੇ ਤੇ ਜੋ ਰੀਹੈਬਿਲਿਟੇਸ਼ਨ ਦੀ ਸਾਡੀ ਜ਼ਿੰਮੇਵਾਰੀ ਹੈਗੀ ਹੈ, ਉਹ ਅਸੀਂ ਜ਼ਰੂਰ ਕਰ ਸਕੀਏ।